ਪ੍ਰੀਖਿਆਵਾਂ ਦੇ ਵਿੱਚ ਸਿੱਖ ਬੱਚੀ ਨੂੰ, ਗੁਰਪ੍ਰੀਤ ਕੌਰ ਜਿਹੜੀ ਤਰਨਤਾਰਨ ਦੀ ਰਹਿਣ ਵਾਲੀ ਆ, ਤੇ ਉੱਥੇ ਦੀ ਬੱਚੀ ਨੂੰ ਉੱਥੇ ਕਕਾਰ ਪਾ ਕੇ ਪ੍ਰੀਖਿਆ ਦੇਣ ਤੋਂ ਰੋਕ ਦਿੱਤਾ ਗਿਆ।
ਜਦੋਂ ਦੀ ਇਹ ਸਰਕਾਰ ਬਣਨ ਜਾ ਰਹੀ ਸੀਗੀ,
ਹਾਂਜੀ,
ਉਦੋਂ ਹੀ ਅਲਵਰ ਦੀ ਸਟੇਜ ਤੋਂ ਬੀਜੇਪੀ ਨੇ ਅਨਾਉਂਸ ਕਰਤਾ ਸੀਗਾ ਵੀ ਗੁਰਦੁਆਰੇ ਜਿਹੜੇ ਦੇਸ਼ ਵਾਸਤੇ ਨਸੂਰ ਬਣ ਚੁ- ਬਣ ਚੁੱਕੇ ਹਨ, ਜਦੋਂ ਵੀ ਇਹ ਸਰਕਾਰ ਬਣੀ ਇਹ ਗੁਰਦੁਆਰੇ ਢਹਿ ਢੇਰੀ। ਬੀਜੇਪੀ ਦੀ ਵਿਚਾਰਧਾਰਾ ਤੇ ਮਨਸ਼ਾ ਸਿੱਖਾਂ ਦੇ ਪ੍ਰਤੀ ਬੜੀ ਕਲੀਅਰ ਸੀਗੀ।
ਓਕੇ ਜੀ।
ਉੱਥੋਂ ਆਗਾਜ਼ ਹੋ ਗਿਆ ਸੀਗਾ ਕਿ ਜੇ ਸਰਕਾਰ ਬਣੀ ਤੇ ਉਦੋਂ ਸਿੱਖਾਂ ਹਸ਼ਰ ਕੀ ਹੋਊਗਾ।
ਰਿਹਾ ਤੇ ਦੇਖੋ ਤੁਸੀਂ ਆਉਣ ਵਾਲੇ ਬੱਚਿਆਂ ਤੇ ਕੀ ਅਸਰ ਪਊਗਾ। ਉਹ ਅੰਮ੍ਰਿਤਧਾਰੀ ਬੱਚੇ ਕੋਈ ਹੋਣ ਜਿਹੜੇ ਆਉਣ ਵਾਲੇ ਬੱਚਿਆਂ ਨੂੰ ਜਦੋਂ ਇਹ ਖਬਰਾਂ ਫੈਲਣਗੀਆਂ ਕਿ ਉਹ ਉਹਨਾਂ ਦੇ ਅੰਦਰ ਹੌਸਲਾ ਪੈਦਾ ਹੋ ਪਾਏਗਾ ਵੀ ਕਿੰਨੇ ਸਾਲ ਦੀ ਉਸ ਬੱਚੀ ਦੀ ਮਿਹਨਤ ਹੋਣੀ ਆ। ਤੁਸੀਂ ਇਕੱਲੀ ਇਹ ਗੱਲ ਨਾ ਨਾ ਕਰੋ ਪ੍ਰੀਖਿਆ ਦੇ ਵਿੱਚ ਉਹਨੂੰ ਰੋਕ ਦਿੱਤਾ ਗਿਆ, ਉਹਦਾ ਤਾਂ ਫਿਊਚਰ ਖਤਮ ਕਰ ਦਿੱਤਾ ਗਿਆ। ਕਿੰਨਾ ਕਿੰਨੀ ਵਿਚਾਰੇ ਨੇ ਜਿਹੜੀਆਂ ਜੱਜ ਦੀਆਂ ਸਟੱਡੀ, ਮਤਲਬ ਜੱਜ ਦੀ ਜਾਂ ਕਿਸੇ ਡਾਕਟਰ ਦੀ ਜਾਂ ਕਿਸੇ ਸੀ ਏਟ ਦਾ ਪੇਪਰ ਹੋਵੇ, ਉਹ ਕੋਈ ਛੋਟਾ ਮੋਟਾ ਮਤਲਬ ਮਾੜਾ ਮੋਟਾ ਬੱਚਾ ਨਹੀਂ ਦਿੰਦਾ, ਉਹ ਬਹੁਤ ਮਿਹਨਤ ਕਰਦਾ ਦਿਨ ਰਾਤ। ਇਸ ਬੱਚੀ ਦਾ ਤੇ ਫਿਊਚਰ ਖਤਮ ਕਰ ਦਿੱਤਾ।